ਸਤਿ ਸ਼੍ਰੀ ਅਕਾਲ ਜੀ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਸਤਾਈ ਅਗਸਤ ਦੋ ਹਜ਼ਾਰ ਪੱਚੀ ਦੀ ਤਕਰੀਬਨ ਸ਼ਾਮ ਦੇ ਪੰਜ ਵਜੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਸਵੇਰ ਦੀਆਂ ਲਗਾਤਾਰ ਤੁਸੀਂ ਵੀਡੀਓਜ਼ ਦੇਖ ਰਹੇ ਜੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਪਠਾਨਕੋਟ ਤੋਂ ਲੈ ਕੇ ਗੁਰਦਾਸ ਦੀਨਾਨਗਰ, ਗੁਰਦਾਸਪੁਰ ਤੋਂ ਲੈ ਕੇ ਕਲਾਨੌਰ, ਡੇਰਾ ਬਾਬਾ ਨਾਨਕ ਤੇ ਰਮਦਾਸ ਹਲਕੇ ਦੇ ਵਿੱਚ ਜਿਹੜਾ ਉਹ ਤੁਸੀਂ ਟੁੱਟ ਕੇ ਯਕਦਮ ਪਾਣੀ ਆਇਆ ਔਰ ਉਹਨੇ ਲੋਕਾਂ ਨੂੰ ਆਪਣਾ ਸਮਾਨ ਤੇ ਦੂਰ ਦੀ ਗੱਲ ਆ, ਆਟਾ ਚੁੱਕਣ ਦਾ ਵੀ ਟਾਈਮ ਨਹੀਂ ਦਿੱਤਾ। ਰਾਹਤ ਦੀ ਗੱਲ ਇਹ ਆ ਵੀ ਹੁਣ ਧੁੱਪ ਚੜ੍ਹੀ ਆ, ਬਾਰਿਸ਼ ਰੁਕੀ ਆ। ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਸੀ ਉਹਦਾ ਵੀ ਇੱਕ ਵੱਖਰਾ ਸਿਆਪਾ ਸੀ। ਮੈਨੂੰ ਉਮੀਦ ਆ ਕਿ ਤੁਹਾਨੂੰ ਪਾਣੀ ਦਾ ਸ਼ੋਰ ਵੀ ਵਿੱਚ ਨਾਲ ਨਜ਼ਰ ਆ ਰਿਹਾ ਹੋਣਾ। ਆਹ ਉਹ ਨਹਿਰ ਆ ਜਿਹਦਾ ਹੁਣ ਦੱਸਿਆ ਜਾ ਰਿਹਾ ਵੀ ਮਾਧੋਪੁਰ ਡੈਮ ਤੋਂ ਉਹ ਗੇਟ ਵੀ ਟੁੱਟ ਗਏ ਇਹਨੂੰ ਕੰਟਰੋਲ ਕਰਨ ਵਾਲੇ। ਇੱਕ ਮੁਲਾਜ਼ਮ ਸ਼ਾਇਦ ਵਹਿ- ਪਾਣੀ 'ਚ ਵਹਿ ਗਿਆ ਤੇ ਬਾਕੀਆਂ ਨੂੰ ਹੈਲੀਕਾਪਟਰ ਨਾਲ ਰੈਸਕਿਊ ਕੀਤਾ ਜਾ ਰਿਹਾ ਹੁਣ ਤੱਕ ਦੀਆਂ ਖਬਰਾਂ ਮੁਤਾਬਕ। ਹੁਣ ਆਹ ਜਿਹੜੀ ਨਹਿਰ ਆ, ਇਹ ਪਿਛਲੇ ਸਾਲ ਹੀ ਰੀਮੋਡਲਿੰਗ ਹੋਈ ਆ। ਇਹ ਮੈਂ ਇਸ ਵੇਲੇ ਖੜ੍ਹਾ ਆ ਅਪਰ ਬਾਰੀ ਦੁਆਬ ਨਹਿਰ ਦੇ ਆਹ ਚੈਨਲ ਤੁਸੀਂ ਕਹਿ ਸਕਦੇ ਜੇ ਪਾਰੋਵਾਲ, ਆਹ ਵੀ ਅੱਗੋਂ ਰੀਮੋਡਲਿੰਗ ਨਹਿਰ ਆ। ਇੰਨਾ ਪਾਣੀ ਇਹਦੇ ਵਿੱਚ ਅਜੇ ਆ ਰਿਹਾ। ਕੱਲ੍ਹ ਤੁਸੀਂ ਪੁਲ ਕੁੰਜਰਾਂ ਤੇ ਇੱਕ ਵੀਡੀਓ ਦੇਖੀ ਹੋਊਗੀ ਇੱਕ ਸਰਪੰਚ ਸਾਹਿਬ ਦੀ। ਪੁਲ ਕੁੰਜਰਾਂ ਦੇ ਉੱਤੇ ਐਦਾਂ ਦੇ ਜਿਹੜਾ ਕੰਟਰੋਲ ਗੇਟ ਸੀਗੇ ਉਹ ਬੰਦ ਕੀਤੇ ਹੋਏ ਸੀਗੇ ਤੇ ਨਹਿਰ ਪਿੱਛੋਂ ਉਹਦੇ ਕਿਨਾਰੇ ਉਛਲਣ ਲੱਗ ਪਏ ਸੀ, ਨਹਿਰ ਟੁੱਟਣ ਦਾ ਖਤਰਾ ਆ ਗਿਆ ਤੇ ਉੱਤੋਂ ਮੀਂਹ ਵੀ ਭਾਰਾ ਪੈ ਰਿਹਾ ਸੀ। ਲੋਕਾਂ ਇਕੱਠੇ ਹੋ ਕੇ ਉੱਥੇ ਦਬਾਅ ਪਾ ਕੇ ਤੇ ਉਹ ਉਹ ਜਿਹੜੇ ਦਰ ਆ, ਉਹ ਜਿਹੜੇ ਗੇਟ ਆ ਖੁਲਵਾਏ। ਮੈਂ ਜਿੱਥੇ ਖੜ੍ਹਾ ਵਾਂ ਇੱਥੋਂ ਇੱਕ ਕੰਟਰੋਲ ਸੈਕਸ਼ਨ ਹੈਗੀ ਆ ਇੱਧਰਲੇ ਪਾਸੇ ਨੂੰ ਜਿੱਧਰ ਮੇਰਾ ਕੈਮਰਾ ਵਾ, ਅਲੀਵਾਲ ਨਹਿਰੀ ਜੰਕਸ਼ਨ, ਤੇ ਅਲੀਵਾਲ ਤੋਂ ਅੱਗੇ ਜਿਹੜਾ ਆ ਉਹ ਕਿਲ੍ਹਾ ਲਾਲ ਸਿੰਘ ਦਾ ਪੁਲ ਲੰਘ ਕੇ ਅਗਲਾ ਉਹ ਪੁਲ ਕੁੰਜਰਾਂ ਦਾ ਹੀ ਆਉਂਦਾ ਆ। ਗੱਲ ਇਸ ਤਰ੍ਹਾਂ ਆ ਵੀ ਉੱਥੇ ਇੱਕ ਬਿਜਲੀ ਬਣਾਉਣ ਦਾ ਪਣ ਪ੍ਰੋਡਕਟ ਪ੍ਰੋਜੈਕਟ ਲੱਗਾ ਹੋਇਆ, ਉਦੋਂ ਤੋਂ ਪਿੱਛੇ ਬਬਰੀ ਨੰਗਲ ਵੀ ਲੱਗਾ ਹੋਇਆ। ਹੁਣ ਤੁਹਾਡੇ ਸਾਰਿਆਂ ਦੇ ਗੱਲ ਸਮਝਣ ਵਾਲੀ ਇਹ ਆ ਵੀ ਜੇ ਇੱਕ ਸਧਾਰਨ ਜੇ ਪਾਵਰ ਹਾਊਸ ਵਾਲਾ ਜਿਹੜਾ ਠੇਕੇਦਾਰ ਆ ਉਹ ਆਪਣੀ ਬਿਜਲੀ ਬਣਾਉਣ ਦੇ ਲਾਲਚ 'ਚ ਜਾਂ ਜਿਹੜਾ ਵੀ ਉਹਨੇ ਸਮਝੌਤਾ ਕੀਤਾ ਨਹਿਰੀ ਮਹਿਕਮੇ ਨਾਲ ਜਾਂ ਬਿਜਲੀ ਮਹਿਕਮੇ ਨਾਲ, ਉਹ ਉੱਥੇ ਦਰ ਨਹੀਂ ਖੋਲ੍ਹਣ ਦੇ ਰਿਹਾ। ਉਹਨੇ ਕੱਲ੍ਹ ਸ਼ਾਮ ਨੂੰ ਦੁਬਾਰਾ ਦਰ ਬੰਦ ਕਰਤੇ ਸੀ ਆਪਣੇ ਜੋਗਾ ਪਾਣੀ ਉੱਥੇ ਇਕੱਠਾ ਰੱਖਣ ਨੂੰ। ਹੁਣ ਤੇ ਪਿੱਛੋਂ ਜਦੋਂ ਦਰ ਹੀ ਖੁੱਲ੍ਹ ਗਏ ਆ ਤੇ ਇਸ ਲੈਵਲ ਦਾ ਪਾਣੀ ਹੁਣ ਅਜੇ ਨਹਿਰ ਦੇ ਵਿੱਚ ਆ ਰਿਹਾ। ਸੋ ਜਿੱਦਾਂ ਉਹ ਇੱਕ ਪਣ ਪ੍ਰੋਜੈਕਟ ਦਾ, ਛੋਟੇ ਪ੍ਰੋਜੈਕਟ ਦਾ ਠੇਕੇਦਾਰ ਦਾ ਬਿਹੇਵੀਅਰ ਆ, ਸੇਮ ਟੂ ਸੇਮ ਜਿਹੜਾ ਆ ਉਹ ਹੈਗਾ ਆ ਡੈਮਾਂ ਵਾਲਿਆਂ ਦਾ ਬਿਹੇਵੀਅਰ। ਉਹਨਾਂ ਨੂੰ ਵੀ ਆਪਣੀ ਬਿਜਲੀ ਤੇ ਉਹ ਜਿਹੜਾ ਨਹਿਰੀ ਪਾਣੀ ਆ ਜਿਹੜਾ ਦੇਣਾ ਆ, ਦੂਜੀਆਂ ਸਟੇਟਾਂ ਨੂੰ ਦੇਣਾ ਆ, ਉਹਦੇ ਦੇਣ ਤੱਕ ਮਤਲਬ ਆ। ਬਾਅਦ ਵਿੱਚ ਲੋਕਾਂ ਦਾ ਕੀ ਬਣਦਾ ਨਹੀਂ ਬਣਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਉਹਦਾ ਮੰਜ਼ਰ ਤੁਸੀਂ ਸਾਰਾ ਦੇਖਿਆ। ਅੱਜ ਤਕਰੀਬਨ ਸੈਂਤੀ ਸਾਲ ਬਾਅਦ ਪੰਜਾਬ ਇਸ ਹਾਲਾਤ 'ਚ ਖੜ੍ਹਾ ਆ, ਜਿਹੜੇ ਪੰਜਾਬ ਦੇ ਅੱਧਿਓਂ ਵੱਧ ਜ਼ਿਲ੍ਹੇ ਜਿਹੜੇ ਬਾਰਾਂ ਤੋਂ ਵੱਧ ਉਹ ਪਾਣੀ ਨਾਲ ਮੁਕਾਬਲਾ ਕਰ ਰਹੇ ਆ। ਔਰ ਖਾਸ ਕਰਕੇ ਜਿਹੜਾ ਮੈਂ ਜ਼ਿਕਰ ਕੀਤਾ ਸੀ ਦੀਨਾਨਗਰ ਤੋਂ ਲੈ ਕੇ ਗੁਰਦਾਸਪੁਰ, ਕਲਾਨੌਰ, ਡੇਰਾ ਬਾਬਾ ਨਾਨਕ ਤੇ ਰਮਦਾਸ ਵਾਲਾ ਏਰੀਆ, ਇੱਥੇ ਕਈ ਸਾਡੇ ਸੱਜਣ ਮਿੱਤਰ ਸੀ, ਉਹਨਾਂ ਨੂੰ ਫੋਨ ਵੀ ਕੀਤੇ ਵੀ ਇੱਥੋਂ ਉੱਠ ਜਾਓ, ਕੋਈ ਪਤਾ ਨਹੀਂ ਆ, ਤੁਸੀਂ ਸਿਮ ਰਹੀ ਆ, ਪਾਣੀ ਦੀ ਰਫ਼ਤਾਰ ਜ਼ਿਆਦਾ। ਉਹ ਉਹਨਾਂ ਨੇ ਕਦੀ ਉਮੀਦ ਹੀ ਨਹੀਂ ਸੀ ਕੀਤੀ ਵੀ ਪਾਣੀ ਉਹਨਾਂ ਤੱਕ ਪਹੁੰਚੂ। ਪਾਣੀ ਇੰਨੀ ਤੇਜ਼ੀ ਨਾਲ ਪਹੁੰਚਿਆ ਕਿ ਦੋ ਮੰਜ਼ਲੀਆਂ ਕੋਠੀਆਂ ਉਹਨੇ ਆਪਣੇ ਕਲਾਵੇ 'ਚ ਲੈ ਲਈਆਂ। ਉਹਨਾਂ ਨੂੰ ਕੋਈ ਸਮਾਨ ਕੱਢਣ ਦਾ ਮੌਕਾ ਨਹੀਂ ਮਿਲਿਆ, ਡੰਗਰ ਸਾਂਭਣ ਦਾ ਮੌਕਾ ਨਹੀਂ ਮਿਲਿਆ ਔਰ ਉਹ ਬੜੀ ਮੁਸ਼ਕਲ ਲੋਕਾਂ ਜਾਨ ਹੀ ਬਚਾਈ ਆ ਜਾਂ ਕੋਠਿਆਂ 'ਤੇ ਚੜ੍ਹੇ ਆ। ਹੁਣ ਜਿਹੜੇ ਰੈਵਨਿਊ ਡਿਪਾਰਟਮੈਂਟ ਦੱਸ ਰਿਹਾ ਵਾ ਕਿ ਇੱਕ ਲੱਖ ਦਸ ਹਜ਼ਾਰ ਏਕੜ ਤੱਕ ਦਾ ਜਿਹੜਾ ਰਕਬਾ ਆ ਉਹ ਤਕਰੀਬਨ ਡੁੱਬ ਚੁੱਕਾ ਪਾਣੀ। ਇਹ ਤਕਰੀਬਨ ਕਹਿ ਲਓ ਵੀ ਇਹ ਤੇ ਹੋ ਗਈ ਹੈਗੀਆਂ ਪੁਸ਼ਟ ਖਬਰਾਂ, ਇਹਨੂੰ ਡਬਲ ਕਰ ਲਓ, ਸਵਾ ਦੋ ਲੱਖ ਕਿੱਲਾ ਤੇ ਜਿਹੜਾ ਵਾ ਉਹ ਤਕਰੀਬਨ ਫਸਲ ਨਸ਼ਟ ਆ, ਜਿਹੜੀ ਹੁਣ ਵੱਧ ਕੇ ਜਿਹੜਾ ਹਰੀਕੇ ਤੋਂ ਹੁਣ ਸੱਦਿਆ ਛੱਡਿਆ ਉਹਨੇ ਅਜੇ ਫਾਜ਼ਿਲਕਾ ਤੇ ਫਿਰੋਜ਼ਪੁਰ ਦਾ ਨੁਕਸਾਨ ਕਰਨਾ। ਅਜੇ ਉਹ ਜਿਹੜਾ ਭਾਖੜਾ ਡੈਮ ਵਾਲਾ ਪਾਣੀ ਆ ਸਤਲੁਜ ਜਦੋਂ ਆਇਆ ਉਹਨੇ ਜਿਹੜਾ ਰੋਪੜ, ਲੁਧਿਆਣਾ, ਜਲੰਧਰ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਕਰਨਾ ਉਹ ਵੱਖਰਾ। ਜਿਹੜੇ ਸਾਡੀਆਂ ਛੋਟੀਆਂ ਨਦੀਆਂ, ਸਹਾਇਕ ਨਾਲੇ, ਨਖਾਸੂ, ਡਰੇਨਾਂ, ਸਕੀਆਂ ਜਿਹੜੀਆਂ ਦਰਿਆਵਾਂ 'ਚ ਡਿੱਗਦੀਆਂ ਸਨ ਉਹ ਵਾਪਸ ਪਿੱਛੇ ਨੂੰ ਬੈਕ ਮਾਰ ਰਹੀਆਂ ਆ ਤੇ ਉਹ ਵੀ ਨੁਕਸਾਨ ਉਹਨਾਂ ਨੇ ਓਵਰਫਲੋ ਹੋ ਕੇ ਕਰਨਾ। ਹੁਣ ਤੁਸੀਂ ਮੰਨ ਲਓ ਜੇ ਤਿੰਨ ਲੱਖ ਕਿੱਲਾ ਫਸਲ ਬਰਬਾਦ ਹੋ ਗਈ, ਜਿਹੜੇ ਲੋਕਾਂ ਦੇ ਜਾਨਵਰ ਮਰੇ ਆ ਤੇ ਘਰਾਂ ਦਾ ਨੁਕਸਾਨ ਆ ਤੇ ਸਮਾਨ ਦਾ ਨੁਕਸਾਨ ਆ, ਉਹਦਾ ਹਿਸਾਬ ਕਿਤਾਬ ਲਾਈਏ ਨਾ ਬਹੁਤ ਤਾਂਹ ਤੱਕ ਅੰਕੜੇ ਜਾਂਦੇ ਆ। ਤੇ ਤਿੰਨ ਲੱਖ ਕਿੱਲੇ ਦਾ ਮਤਲਬ ਆ ਉਹਨੂੰ ਤੁਸੀਂ ਇੱਕ ਲੱਖ ਨਾਲ ਗੁਣਾ ਕਰ ਲਓ, ਤਿੰਨ ਲੱਖ ਗੁਣਾ ਇੱਕ ਲੱਖ ਦਾ ਨੁਕਸਾਨ ਤੇ ਫਸਲ ਦਾ ਹੀ ਆ। ਜਿਹੜਾ ਘਰਾਂ 'ਚ ਹੋਇਆ ਵਾ ਉਹ ਇੱਕ ਇੱਥੇ ਸਾਡੇ ਮਿੱਤਰ ਸੀਗੇ ਆ ਘੋਨੇਵਾਲ, ਕੋਟ ਗੁਰਬਖਸ਼, ਆਲੀ ਨੰਗਲ ਪਿੰਡ, ਗਾਲੜੀ, ਸੱਦਾ ਪਿੰਡ, ਦੁੱਗਰੀ ਆ ਡੇਰੇ ਬਾਬੇ ਨਾਨਕ, ਤੁਸੀਂ ਵੇਖੋ ਹਾਲਾਤ ਕਿੱਦਾਂ ਸ਼ਹਿਰ ਦੇ ਵਿੱਚ, ਪੱਖੋਵਾਲ ਪਿੰਡ ਦੇ ਵਿੱਚ ਕਈਆਂ ਦਾ ਤੇ ਮੇਰੇ ਹਿਸਾਬ ਨਾਲ ਪ੍ਰਤੀ ਘਰ ਹੀ ਦੋ ਦੋ ਤਿੰਨ ਤਿੰਨ ਲੱਖ ਰੁਪਈਏ ਦਾ ਨੁਕਸਾਨ ਹੋ ਗਿਆ। ਉਹਦੇ ਅੰਕੜੇ ਤੇ ਜੇ ਬਾਅਦ ਚ ਆਉਣੇ ਆ, ਪਰ ਮੇਰਾ ਇਹ ਬੇਨਤੀ ਇਹ ਆ, ਮੇਰਾ ਸਵਾਲ ਇਹ ਆ ਵੀ ਇਹਨਾਂ ਸੈਂਤੀਆਂ ਸਾਲਾਂ ਦੇ ਵਿੱਚ ਜੇ ਸਰਕਾਰਾਂ ਨੇ, ਸਿਆਸਤਦਾਨਾਂ ਨੇ, ਠੇਕੇਦਾਰਾਂ ਨੇ ਕੋਈ ਸਬਕ ਨਹੀਂ ਸਿੱਖਿਆ ਤਾਂ ਲੋਕਾਂ ਨੇ ਕਿਉਂ ਨਹੀਂ ਸਿੱਖਿਆ? ਲੋਕਾਂ ਨੇ ਵੀ ਨਹੀਂ ਸਿੱਖਿਆ। ਅਸੀਂ ਅਸੀਂ ਵੱਡੇ ਵੱਡੀ ਮਸ਼ੀਨਰੀ, ਟਰੈਕਟਰ, ਕੋਠੀਆਂ ਜ਼ਰੂਰ ਖੜ੍ਹੀਆਂ ਕੀਤੀਆਂ, ਪਰ ਅਸੀਂ ਉਹਨਾਂ ਦਾ ਡਿਜ਼ਾਈਨ ਜਿਹੜਾ ਵਾ ਉਹ ਆਪਣੇ ਪਾਣੀ ਦੀ ਮਾਰ ਵਾਸਤੇ ਉਹਨੂੰ ਡਿਜ਼ਾਈਨ ਨਹੀਂ ਕਰ ਸਕੇ। ਹੁਣ ਜਿੱਦਾਂ ਦੇ ਹਾਲਾਤ ਬਣ ਗਏ ਆ, ਹੁਣ ਹਰ ਪਿੰਡ ਨੂੰ ਜਿਹੜੇ ਦਰਿਆਵਾਂ ਦੇ ਕੰਢੇ ਨੇ ਉਹਨਾਂ ਨੂੰ ਜਿੱਦਾਂ ਸੁਸਾਇਟੀਆਂ ਬਣਾ ਕੇ ਆਪਣੀਆਂ ਕਿਸ਼ਤੀਆਂ ਖਰੀਦ ਲੈਣੀਆਂ ਚਾਹੀਦੀਆਂ। ਤੇ ਹੁਣ ਵੀ ਤੇ ਪੈਸਾ ਲੱਗਾ ਆ, ਹੁਣ ਵੀ ਤੇ ਲੋਕਾਂ ਨੇ ਆਪ ਹੀ ਕੋਸ਼ਿਸ਼ ਕੀਤੀ ਆ, ਮਾਝੇ ਦੇ ਵਿੱਚ ਵੀ ਤੇ ਕਪੂਰਥਲੇ ਦੇ ਵਿੱਚ ਵੀ ਬੰਨ੍ਹ ਬੰਨ੍ਹਣ ਦੀ, ਬਚਾਉਣ ਦੀ, ਨਹੀਂ ਵਾਹ ਲੱਗੀ। ਇਹ ਕੰਮ ਲੋਕਾਂ ਨੂੰ ਕਰਨੇ ਪੈਣੇ ਆ ਤੇ ਬਸ ਉਹ ਤੋਂ ਸਬਕ ਸਿੱਖਣਾ ਆ ਵੀ ਫਿਰ ਸਰਕਾਰਾਂ ਕਾਹਦੇ ਵਾਸਤੇ ਆ। ਜਿਹੜੀ ਮੌਕੇ ਦੀ ਸਰਕਾਰ ਆ ਉਹਨੂੰ ਕਹਿ ਲਓ ਵੀ ਕਿੰਨੀ ਕੁ ਉਹਦੀ ਸਮਰੱਥਾ ਆ, ਤੇ ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਤੇ ਪਲੱਸ ਸੈਂਟਰ ਗੌਰਮੈਂਟ ਆ, ਉਹ ਪੂਰਾ ਤਮਾਸ਼ਾ ਵੇਖ ਰਹੀ ਆ ਸਾਡਾ ਪੰਜਾਬ ਦਾ। ਪਰ ਸਵਾਲ ਇਹ ਆ ਵੀ ਪੰਜਾਬ ਦੇ ਲੋਕ ਇਹਦੇ ਵਿੱਚੋਂ ਸਬਕ ਲੈਣਗੇ ਕਿ ਫੇਰ ਸਾਲ ਕੁ ਬਾਅਦ ਜਦੋਂ ਚੋਣ ਹੋਣੀ ਆ ਤੇ ਵੱਖੋ ਵੱਖ ਝੰਡੇ ਚੁੱਕ ਕੇ ਹੋ ਲਾਲਾ। ਕੀ ਜਿਨ੍ਹਾਂ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਦਰਿਆਵਾਂ ਦੀ ਸਫਾਈ ਕਰਨੀ, ਡਰੇਨਾਂ ਦੀ, ਨਦੀਆਂ ਨਾਲਿਆਂ ਦੀ, ਤੁਸੀਂ ਬੰਦ ਪੱਕੇ ਕਰਨੇ, ਉਹਨਾਂ ਨੇ ਕੀਤੇ? ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਨੂੰ ਕਿਸੇ ਨੇ ਰੋਕਿਆ? ਜਿਨ੍ਹਾਂ ਨੇ ਖਾਲਾਂ ਤੇ, ਸੂਇਆਂ ਤੇ, ਨਹਿਰਾਂ ਤੇ, ਦਰਿਆਵਾਂ ਤੇ, ਸੜਕਾਂ ਦੇ ਬਰਮਾਂ ਤੇ, ਨਿਕਾਸੀ ਪੁਲੀਆਂ ਤੱਕ ਤੇ ਬੰਦ ਕਰਕੇ ਕਬਜ਼ੇ ਕੀਤੇ ਹੋਏ ਆ, ਉਹਨਾਂ ਦੀ ਕੋਈ ਜਵਾਬਦੇਹੀ ਹੋਊਗੀ? ਛੱਪੜ ਢਾਬ ਜਿਨ੍ਹਾਂ ਨੇ ਮੱਲ ਲਏ ਆ, ਪਾਣੀ ਨੂੰ ਜਾਣ ਨੂੰ ਕਿਤੋਂ ਰਸਤਾ ਨਹੀਂ ਮਿਲ ਰਿਹਾ, ਉਹਨਾਂ ਦੀ ਜਵਾਬਦੇਹੀ ਹੋਊਗੀ? ਇਹ ਇਹ ਨੈਤਿਕਤਾ ਨਾਲ ਜੁੜਿਆ, ਇਹ ਖੁਦ ਆਪਣੇ ਆਪ ਨੂੰ ਐਡਰੈਸ ਕਰਨਾ ਪਊਗਾ, ਨਹੀਂ ਤੇ ਸਿਰਫ ਚੰਦ ਲੋਕਾਂ ਦੇ ਸਵਾਰਥ, ਲਾਲਚ ਤੇ ਮੂਰਖਤਾ ਕਰਕੇ ਸਾਡੇ ਨਾਲ ਇਹੋ ਕੁਝ ਹੁੰਦਾ ਰਹਿਣਾ ਵਾ। ਬੜਾ ਵੱਡਾ ਸਵਾਲ ਸਾਰੀ ਦੁਨੀਆ ਸਾਡੇ ਵੱਲ ਵੇਖ ਰਹੀ ਆ ਵੀ ਅਸੀਂ ਇਹ ਸੈਂਤੀ ਸਾਲਾਂ ਦੇ ਵਿੱਚ ਸਬਕ ਕੀ ਸਿੱਖਿਆ ਵਾ ਤੇ ਉਹਦੇ ਮੁਤਾਬਕ ਸਾਡੀਆਂ ਤਿਆਰੀਆਂ ਕੀ ਰਹੀਆਂ। ਫਿਲਹਾਲ ਜ਼ੀਰੋ ਰਹੀਆਂ ਆ। ਜ਼ਬਰਦਸਤ ਤਰੀਕੇ ਨਾਲ ਉਹਦੀ ਆਪਾਂ ਸਜ਼ਾ ਭੁਗਤ ਰਹੇ ਆ। ਅਜੇ ਵੇਖੋ ਅੱਜ ਸਤਾਈ ਅਗਸਤ ਆ, ਆਉਣ ਵਾਲੇ ਦਿਨਾਂ 'ਚ ਕੀ ਬਣਦਾ।